ਜੀ।
ਮੈਂ ਦਰਸ਼ਨ ਮਹਾਜਨ, ਪ੍ਰਧਾਨ ਵਪਾਰ ਮੰਡਲ ਗੁਰਦਾਸਪੁਰ। ਮੈਂ ਨਵੇਂ ਸਾਲ ਦੀਆਂ, ਜੋ ਸਾਡਾ ਥੋੜ੍ਹੇ ਹੀ ਦਿਨਾਂ ਦੇ ਵਿੱਚ ਨਵੇਂ ਸਾਲ ਦੀ ਆਮਦ ਹੋ ਰਹੀ ਹੈ, ਉਹਦੇ ਸਬੰਧ ਵਿੱਚ ਸਾਰੇ ਸ਼ਹਿਰ ਵਾਸੀਆਂ ਨੂੰ, ਖਾਸ ਕਰ ਆਪਣੇ ਵਪਾਰੀ ਭਰਾਵਾਂ ਨੂੰ, ਪੰਜਾਬ ਵਾਸੀਆਂ ਨੂੰ, ਬਾਹਰ ਦੇਸ਼ਾਂ ਵਿਦੇਸ਼ਾਂ 'ਚ ਵੱਸਦੇ ਪੰਜਾਬੀਆਂ ਨੂੰ, ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਔਰ ਇਹ ਆਉਣ ਵਾਲਾ ਸਾਲ ਜਿਹੜਾ ਸਾਡੇ ਪਰਿਵਾਰਾਂ ਲਈ, ਸਭ ਜਿਹੜੇ ਹਿੰਦੁਸਤਾਨ 'ਚ ਵਸਦੇ ਸਾਡੇ ਪਰਿਵਾਰ, ਉਹਨਾਂ ਲਈ ਖੁਸ਼ੀਆਂ ਭਰਿਆ ਹੋਵੇ, ਉਹਨਾਂ ਦੀ ਚੜ੍ਹਦੀਆਂ ਕਲਾ 'ਚ ਹੋਵੇ, ਪਰਿਵਾਰਾਂ 'ਚ ਸੁੱਖ ਰਹਿਣਾ ਹੋਵੇ, ਸਾਰੇ ਹੀ ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਸੰਪੰਨ ਰਹਿਣ, ਕਾਰੋਬਾਰ 'ਚ ਵਧਣ ਫੁੱਲਣ। ਇਹ ਮੇਰੀਆਂ ਦੁਆਵਾਂ ਉਸ ਪਰਮਪਿਤਾ ਪਰਮਾਤਮਾ ਅੱਗੇ ਹੈ ਕਿ ਸਾਰਿਆਂ ਨੂੰ ਜਿਸ ਤਰੀਕੇ ਦੇ ਨਾਲ ਜਿਹੜਾ 2025 ਸਾਡੇ ਤੇ ਪੰਜਾਬ ਦੇ ਵਿੱਚ ਖਾਸ ਕਰਕੇ ਇਹ ਚੜ੍ਹਿਆ, ਇਹ ਬਹੁਤ ਹੀ ਮਾੜਾ ਸੀ। ਇਹਦੇ ਵਿੱਚ ਜੋ ਸਾਡੇ ਕਰੋਪੀ ਆਈ, ਫਲੱਡ ਆਏ, ਬਾਰਿਸ਼ਾਂ ਕਰਕੇ ਬਹੁਤ ਪੰਜਾਬ 'ਚ ਨੁਕਸਾਨ ਹੋਇਆ। ਔਰ ਜੋ ਖਾਸ ਕਰਕੇ ਇਹ ਜਿਹੜੀ ਪੰਜਾਬ ਸਰਕਾਰ ਨੇ ਜਿਹੜੀ ਇੰਨੀ ਲਾਅ ਆਰਡਰ ਦੇ ਵਿੱਚ ਜਿਹੜੀ ਫੇਲੀਅਰ ਸਾਬਤ ਹੋਈ ਹੈ, ਇਹਦੇ ਵਿੱਚ ਸਾਡੇ ਵਪਾਰੀ ਭਰਾ ਪੂਰੇ ਪੰਜਾਬ ਦੇ ਵਿੱਚ ਕਾਫੀ ਲੋਕ ਆਪਣੀਆਂ ਜਾਨਾਂ ਗਵਾ ਚੁੱਕੇ ਨੇ। ਔਰ ਮੈਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦਾ ਕਿ ਆਉਣ ਵਾਲੇ ਸਾਲ ਦੇ ਵਿੱਚ ਕੋਈ ਐਸਾ ਸਖਤੀ ਨਾਲ ਨਿਪਟਿਆ ਜਾਵੇ ਤਾਂ ਜੋ ਪੰਜਾਬ ਦੇ ਲੋਕ ਅਮਨ ਅਮਾਨ ਤੇ ਸ਼ਾਂਤੀ ਨਾਲ ਰਹਿਣ। ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਪੰਜਾਬ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਖਾਸ ਕਰ ਆਪਣੇ ਵਪਾਰੀ ਭਰਾਵਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।